ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਬਾਕੀ ਦੀ ਜਿਹੜੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਠੀਕ ਹੋ ਬਾਈ?
ਬਹੁਤ ਵਧੀਆ ਜੀ ਡਾਕਟਰ ਸਾਹਿਬ, ਤੁਸੀਂ ਸੁਣਾਓ?
ਵਧੀਆ ਬਾਈ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜੀਤ ਸਿੰਘ ਜੀ। ਪਿੰਡ ਗਿੱਲ ਕੋਠੇ,
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਹਨਾ?
ਹਾਂ ਜੀ, ਤੇ ਨੇੜੇ
ਤੇ ਨੇੜੇ ਪਿੰਡ ਸੈਣਾ ਵੀ ਰਹਿ ਜਾਂਦਾ ਤੇ ਪੱਖੋ ਕੈਂਚੀਆਂ ਵੀ ਬਾਈ ਨੂੰ ਨੇੜੇ ਮੋਬਾਈਲ ਨੰਬਰ ਬੋਲ ਦਿਓ।
ਸੈਂਟਰ ਚ ਆ ਜੀ। ਮੋਬਾਈਲ ਨੰਬਰ 90412 ਜੀ। 36322।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਇਹ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ ਬਾਈ?
ਇਹ ਪਹਿਲੇ ਸੂਏ ਸੂਈ ਆ ਜੀ।
ਪਲੂਣ ਸੂਈ ਆ।
ਚੌਗੀ ਵੈੜ ਆ।
ਮੂੰਹੋਂ ਚਾਰ ਦੰਦ।
ਚਾਰ ਦੰਦ ਆ।
ਠੀਕ ਹੈ।
ਤੇ ਦੁੱਧ ਹੈ, 3 ਦਿਨ ਹੋ ਗਏ ਇਹਨੂੰ ਸੂਈ ਨੂੰ, ਤੇ ਦੁੱਧ ਇਸ ਟਾਈਮ 13 ਕਿਲੋ ਆ ਪੂਰਾ।
ਮੰਨ ਕੇ ਚੱਲੋ ਕੋਈ ਵੀਰ ਆਉਂਦਾ, ਦੋ ਟਾਈਮ, ਚਾਰ ਟਾਈਮ ਉਹਦੀ ਚਵਾਈ ਕਰਕੇ ਲੈ ਕੇ ਜਾ।
ਭਲਾ 10 ਡੰਗ ਚ ਹੋਵੇ ਯਾਰ, ਆਪਾਂ ਨੂੰ ਕਿਹੜਾ ਕੋਈ।
ਠੀਕ ਹੈ ਬਾਈ ਕਹਿੰਦਾ ਭਾਵੇਂ 10 ਡੰਗ ਚੋ ਲਓ, ਠੰਡੀ ਆ।
ਹਾਂ। ਹਾਂ, ਮੈਂ ਕਹਿੰਦਾ ਠੰਡੀ ਸੀ ਕੀ ਆ, ਦੇਖ ਯਾਨੀ ਕਿ ਚੱਡਾ ਦੇਖ ਕਿੰਨਾ ਫਿਕਸ ਜਿਹਾ ਦੇਖ ਲੈ, ਐ ਨਹੀਂ ਕੋਈ ਐ ਢਿੱਲਾ ਜਿਹਾ ਦੇਖ ਲੈ ਪੂਰਾ ਪੂਰਾ।
ਸਫਾਈ ਦੇਖ ਯਾਰ ਹਨਾ। ਫਿਕਸ ਇੱਕ ਕਿਆ ਬਾਤ ਆ, ਫਿਟਨੈਸ ਵਾਲਾ ਲੇਵਾ ਹਨਾ। ਬਾਕੀ ਥਣਾ ਥੁਣਾ ਦਾ ਗੈਪ ਆਪਾਂ ਚੈੱਕ ਕਰਵਾ ਨੇ।
ਇਹ ਤਾਂ ਡਾਕਟਰ ਬਸ ਕਹਿੰਦੇ ਹੁੰਦੇ ਆ ਵੀ ਮਜਬੂਰੀ ਦੇ ਮਾਰਿਆਂ ਨੂੰ ਹੁਣ ਜਾਣਾ ਪੈ ਗਿਆ ਬਾਹਰ, ਬਾਹਰ ਜਾਣਾ, 17 ਤਰੀਕ ਦੀ ਫਲਾਈਟ ਆਪਣੀ, ਤਾਂ ਦੇਣੀ ਆ।
ਹੂੰ ਹੂੰ ਹੂੰ
ਆਪਾਂ ਤਾਂ ਕਹਿੰਦੇ ਆ ਯਾਰ ਚੱਲਿਆ ਕੈਨੇਡਾ ਤੇ ਲੁੱਟ ਲਓ ਮੇਲਾ, ਬਸ ਉਹ ਗੱਲ ਆ ਆਪਣੀ ਤਾਂ।
ਹੂੰ ਠੀਕ ਹੈ ਬਾਈ।
ਹਾਂ, ਦੇ ਜਾਣੀ ਆ ਬਸ, ਆਪਾਂ ਉਹ ਗੱਲ ਦੇਣ ਲੈਣ ਵਾਲੀ ਕਰਨੀ ਆ, ਕੋਈ ਆਏ ਵਾਲਾ ਨਹੀਂਗਾ।
ਬਾਕੀ ਕੱਦ ਬਹੁਤ ਠੀਕ ਹੈ ਬਾਈ।
ਹਾਂਜੀ,
ਤੇ ਮੁੱਲ ਫਿਰ ਇਹਦਾ ਕੀ ਰਹੂ ਅੱਜ?
ਮੁੱਲ ਇਹਦਾ ਜੀ 57,000 ਰੁਪਏ ਚੋਂ ਇੱਕ ਸਿਰਫ 100 ਰੁਪਿਆ ਛੋਟ ਹੋਣੀ ਆ।
57 ਚੋਂ 100 ਰੁਪਈਆ ਬਾਈ ਕਹਿੰਦਾ ਛੋੜ ਹੀ ਕਰਨੀ ਆ 57,000 ਰੁਪਈਏ ਚੋਂ।
ਹਾਂਜੀ, ਤੇ ਗਾਂ ਬਾਹਲੀ ਵੱਡੀ ਆ ਵੈੜ ਇਹ ਜੀ, ਐ ਨਹੀਂ ਦੇ ਲੈ।
ਤੇਰੇ ਬਰੋਬਰ ਆਉਂਦੀ ਆ ਹਨਾ।
ਹਾਂ, ਮੇਰੇ ਬਰਾਬਰ ਆਉਂਦੀ।
ਤੇ ਬਾਕੀ ਬੱਚਾ ਬੱਸਾ ਆ ਗਿਆ ਹੈਂ।
ਹਾਂ, ਬੱਸਾ ਵੀ ਭੈਣ ਜੇ ਕਿਤੇ ਬੱਛੀ ਹੁੰਦੀ ਫੇਰ ਤਾਂ 65,000 ਦੀ ਵੈੜ ਸੀਗੀ ਬੱਛੀ ਦੀ, ਜ਼ਿਆਦਾ ਗੱਲ ਆ, ਬੱਛੀ ਬਹੁਤ।
ਬਾਕੀ ਥਣ ਦੇਖਣਾ ਐ ਪਿਆ।
ਹਾਂ, ਥਣ ਮੈਂ ਕਿਹਾ ਦੇਖ ਤਾਂ ਸੀਗਾ,
ਸਹੀ ਆ ਬਾਈ, ਕਿਆ ਬਾਤ ਆ।
ਗੋਲੇ ਵਰਗੀ ਵੈੜ ਆ, ਗੋਲੇ ਵਰਗੀ। ਹਾਂ ਹਾਂ, ਦੁੱਧ ਵੀ ਮਈਆਂ ਵਰਗਾ, ਐ ਨਹੀਂ ਵੀ ਦੂਜਾ।
ਕਿਆ ਬਾਤ ਆ, ਇੱਕ ਨੰਬਰ ਥਣ ਲੱਗਿਆ ਵਾ, ਬਹੁਤ ਸੋਹਣਾ। ਤੇ ਖੋਲ ਦੇ ਬਾਈ, ਤੋਰ ਦੇ, ਇੱਧਰ ਨੂੰ ਤੋਰ ਦੇ, ਖੋਲ ਕੇ ਤੋਰਾ ਤਾਰਾ ਆਪਾਂ ਕਰਵਾ ਦਿੰਨੇ ਆ ਚੈੱਕ।
ਹਾਂਜੀ, ਦਬਾਉਂਦੇ ਆ ਗੇੜਾ ਜ਼ਰੂਰ। ਮੈਂ ਕਹਿੰਦਾ ਭਲਾ ਜਿੰਨੀ ਮਰਜ਼ੀ ਤੋਰ, ਹੋਰ ਦੱਸ।
ਬਾਕੀ ਵੇਲ ਬਹੁਤ ਆ ਯਾਰ ਹਨਾ।
ਬੇਲ ਮੈਂ ਕਹਿੰਦਾ ਕਿਸੇ ਪਾ ਘਾਟ ਘਰੇ ਰੱਖਣ ਵਾਲੀ ਵੈੜ ਹੈ, ਘਰੇ ਚੋਣ ਵਾਲੀ। ਇਹ ਤਾਂ ਯਾਰ ਸਮਝ ਲੈ ਵੀ ਆਪਣੀ ਤਾਂ ਹੁਣ ਮਜਬੂਰੀ ਬਣ ਗਈ ਵੀ ਆਪਾਂ ਨੂੰ ਦੇਣੀ ਪੈ ਗਈ ਹਨਾ।
ਬਾਕੀ ਬਰੀਕੀ ਬਰੂਕੀ ਚੈੱਕ ਕਰ ਸਕਦੇ ਹੋ।
ਹੈ ਨਹੀਂ ਘਰੇ ਕੋਈ ਸਾਂਭਣ ਵਾਲਾ ਹੋਰ, ਸਾਰੇ ਪਹਿਲਾਂ ਹੀ ਗਏ ਵੇ ਆ, ਮੈਂ ਰਹਿੰਦਾ।
ਠੀਕ ਹੈ। ਬਾਕੀ ਆਰਡਰ ਦੇਖ ਯਾਰ ਹਨਾ, ਐ ਪਿਆ ਮੈਂ ਕਹਿਣਾ ਫਾੜੀ ਵਾਲਾ।
ਮੈਂ ਕਹਿੰਦਾ ਯਾਰ ਚੱਡਾ ਕੀ ਪੁੱਛਦਾ, ਗਾਂ ਦੇ ਥਣ ਦੇਖ, ਮੁੱਠੀ ਵਾਲਾ ਥਣ।
ਕਿਆ ਬਾਤ ਆ, ਸਹੀ ਆ ਬਾਈ, ਥਣ ਵੀ ਇੱਕ ਨੰਬਰ।
ਅਗਲੇ ਏਡੜੀਆਂ ਚਿਚੜੀਆਂ ਨੂੰ ਮੁੱਠੀ ਵਾਲੇ ਦੱਸ ਦਿੰਦੇ, ਮੁੱਠੀ ਵਾਲਾ ਥਣ ਇਹ ਆ।
ਇੱਥੇ ਹੀ ਰੋਕ ਲੈ ਬਾਈ ਮਾੜੀ ਜੀ, ਦਿਖਾ ਦਈਏ ਥਣ ਥਣ।
ਹਾਂ, ਰੋਕ ਲਈ ਲੈ।
ਕਿਆ ਬਾਤ ਆ। ਬਾਕੀ ਠੰਡੀ ਦੇਖੋ ਯਾਰ, ਜਿੱਥੇ ਬਾਈ ਨੇ ਰੋਕ ਲਈ ਉੱਥੇ ਹੀ ਰੋਕ ਗਈ।
ਠੰਡੀ ਸੀਲ ਬਹੁਤ ਆ ਯਾਰ ਇਹ। ਹਾਂ
ਨਵਾਂ ਹਾਣ, ਜਵਾਨੀ ਵਾਲੀ ਵੈੜ।
ਹਾਂ, ਜਿਹੜੇ ਹਿਸਾਬ ਨਾਲ ਇਹਦੀ ਮਾਂ ਥੱਲੇ ਸੀਗਾ, ਉਸ ਹਿਸਾਬ ਨਾਲ ਤਾਂ ਐਤੀ ਜਾਣੀ ਕਿ ਐਤੀ 18 ਤੋਂ ਟੁੱਟਦੀ ਨਹੀਂ ਗੀ ਇਹ।
ਕਿੰਨਾ ਦੁੱਧ ਪਾ ਦੂ? ਠੀਕ ਹੈ, ਠੀਕ ਹੈ ਬਾਈ।
18 ਤਾਂ ਐਤੀ ਦੇਊ ਦੇਊਗੀ ਇਹ। ਜਿਹੜਾ ਹੁਣ ਜਦ 3 ਦਿਨ ਸੂਈ ਥੱਲੇ 13 ਕਿਲੋ ਦੁੱਧ ਆ, ਹਜੇ ਜਦੋਂ ਗਾਂ ਦੇ ਮੈਲਾ ਮੂਲਾ ਚੱਲ ਗਿਆ ਤੂੰ ਦੇਖੀ ਤਾਂ ਸਹੀ ਹੈਂ।
ਸਹੀ ਹੈ ਬਾਈ। ਜਿੰਦ ਜਾਨ ਵਾਲੀ ਬੱਸੀ ਆ ਬਾਈ।
ਹਾਂ, ਹਜੇ ਦੰਦ ਜਾਣੀ ਕਿ ਦੰਦ ਪੂਰੇ ਜਾਣੀ ਕਿ ਚੌਕੀ ਦੇ ਬਰਾਬਰ ਨਹੀਂ ਕਰੇ ਹਜੇ ਕੋਈ ਵਾਲੇ ਨਹੀਂ।
ਠੀਕ ਹੈ।
ਦੇਖ ਵੀ ਲੈ ਵੀ ਕੋਈ ਐਡੀ ਗੱਲ ਵੀ ਨਹੀਂ, ਲੈ ਦਿਖਾ ਵੀ ਦਿੰਨਾ।
ਲੈ ਚੱਲ, ਚੱਲ ਉੱਪਰ ਦੇਖ ਲੂ ਅਗਲਾ ਕੇ ਆਪੇ, ਏਡੀ ਗੱਲ
ਨਹੀਂ। ਭਾਵੇਂ ਦੇਖ ਲਿਓ ਬਾਈ, ਕੋਈ ਗੱਲ ਨਹੀਂ ਬਾਈ, ਹਨਾ। ਤੇ ਬਾਕੀ ਨਾ ਖੜਨੀ ਖੁੜਨੀ ਚੈੱਕ ਕਰ
ਮੈਂ ਕਹਿੰਦਾ ਘੋੜੀ ਵਰਗੀ ਵਹਿੜ ਆ ਯਾਰ, ਦੇਖ ਲੈ, ਬਰਾਬਰ ਆਉਂਦੀ ਆ ਆਪਣੇ।
ਤੇ ਬਾਕੀ ਫੇਸ ਬਿਊਟੀ,
ਕਿਤੇ ਮਰਜ਼ੀ ਭਲਾ ਰੱਸਾ ਛੱਡ ਕੇ ਬਹਿ ਜਾਓ ਯਾਰ ਥੱਲੇ, ਇਹੋ ਜਿਹੀ ਗੱਲ ਨਹੀਂ।
ਫੁੱਲ। ਚਵਾਈ ਕਿਵੇਂ ਆ?
ਮੈਂ ਕਹਿੰਦਾ ਇੱਕ ਨੰਬਰ ਚਵਾਈ ਆ।
ਠੀਕ ਹੈ ਬਾਈ।
ਹਾਂਜੀ।
ਥਣਾਂ ਥੁਣਾਂ ਦਾ ਗੈਪ ਵੀ ਬਹੁਤ ਚੰਗਾ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਮੰਨ ਕੇ
ਫੁੱਲ ਗਾਰੰਟੀ ਵਾਲੀ ਵਹਿੜ ਆ, ਤੈਨੂੰ ਮੈਂ ਇੱਕ ਦੱਸ ਦਿੰਦਾ ਇਹ।
ਠੀਕ ਹੈ।
ਹਾਂਜੀ।
ਕਿਸੇ ਵੀ ਵੀਰ ਨੂੰ ਬਾਈ ਇਹ ਵੈੜ ਪਸੰਦ ਆਵੇ ਤਾਂ ਕਰ ਲਿਓ ਬਾਈ ਨਾਲ ਕੰਟੈਕਟ।
ਹਾਂ।
ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ।
ਹਾਂਜੀ।